ਮੋਹਾਲੀ ਜ਼ਿਲ੍ਹੇ ਦੇ Desu Majra ਵਿੱਚ ਪੱਕੀ ਕਣਕ ਨੂੰ ਅੱਗ ਲੱਗਣ ਕਾਰਨ ਕਰੀਬ ਚੌਦਾਂ ਕਿੱਲੇ ਸੜ ਕੇ ਸੁਆਹ ਹੋ ਗਏ। ਵੱਢਣ ਲਈ ਤਿਆਰ ਖੜ੍ਹੀ ਕਣਕ ਨੂੰ ਅੱਗ ਨੇ ਆਪਣੀ ਲਪੇਟ ਵਿੱਚ ਲੈ ਲਿਆ। ਇਸ ਘਟਨਾ ਤੋਂ ਬਾਅਦ ਪਤਾ ਚੱਲਦਿਆਂ ਹੀ ਕੈਬਨਿਟ ਮੰਤਰੀ Anmol Gagan Maan ਅਤੇ ਮੋਹਾਲੀ ਤੋਂ ਵਿਧਾਇਕ Kulwant Singh ਨੇ ਪਹੁੰਚ ਕੇ ਜਾਇਜ਼ਾ ਲਿਆ। ਕੈਬਨਿਟ ਮੰਤਰੀ Anmol Gagan Maan ਨੇ ਵਿਸ਼ਵਾਸ ਦਿਵਾਇਆ ਕਿ ਸਰਕਾਰ ਕਿਸਾਨਾਂ ਦੇ ਨਾਲ ਖੜ੍ਹੀ ਹੈ, ਬਣਦਾ ਹੋਇਆ ਮੁਆਵਜ਼ਾ ਦਿੱਤਾ ਜਾਵੇਗਾ।
ਜਸਵਿੰਦਰਪਾਲ ਸਿੰਘ।
ਜਸਮੀਤ ਜੀ, ਜਿਹੜੀ ਅੱਗ ਲੱਗੀ ਆ ਰਾਤ, ਅਹ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਜੀ ਹੁਣ ਤੁਸੀਂ ਲਾ ਲਓ ਪੰਦਰਾਂ ਅੱਠ ਦਸ ਲੱਖ ਦਾ ਤਾਂ ਹੈ ਹੀ ਹੈ ਘੱਟੋ ਘੱਟ।
ਤੇ, ਅਹ ਕੀ ਕਹਿਣਾ ਚਾਹੁੰਦੇ ਆ?
ਬਿਲਕੁਲ ਪੱਕੀ ਫਸਲ ਦੀ ਤਿਆਰ ਹੋਈ ਵੀ ਸੀ ਜੀ, ਕੱਲ੍ਹ ਨੂੰ ਵੱਢਣੀ ਸੀ ਅਸੀਂ।
ਤੇ ਪਰ
ਪਸੀਨਾ ਵੀ ਤਿਆਰ ਸੀ, ਸਾਰਾ ਕੁਝ ਤਿਆਰ ਸੀ।
ਕਿ- ਕਿੰਨੀ ਕੁ ਗੱਡੀਆਂ ਆਈਆਂ ਰਾਤੀ ਲੇਟ ਤੋਂ?
ਗੱਡੀ ਤਾਂ ਜਦੋਂ ਖਰੜ ਤੋਂ ਚੱਲੀ ਤਾਂ ਰਸਤੇ ਵਿੱਚ ਜਾਮ 'ਚ ਫਸ ਗਈ ਜੀ। ਉਨੇ ਟਾਈਮ 'ਚ ਇੱਥੇ ਕਣਕ ਦਾ ਕੰਮ ਹੋ ਲਿਆ ਜੀ ਸਾਰਾ।
ਤੇ ਹੁਣ ਪ੍ਰਸ਼ਾਸਨ ਨੂੰ ਕੀ ਕਹਿਣਾ?
ਅਸੀਂ ਤਾਂ ਮੰਗ ਕਰਦੇ ਵੀ ਸਾਨੂੰ ਯੋਗ ਮੁਆਵਜ਼ਾ ਮਿਲ ਜਾਵੇ ਜੋ ਸਾਡਾ ਨੁਕਸਾਨ ਹੋਇਆ।
ਅੱਜ ਮੈਡਮ ਆਈ ਮੌਕੇ ਤੇ, ਭਰੋਸਾ ਦਵਾ ਕੇ ਗਈ।
ਚਲੋ ਸਾਨੂੰ ਭਰੋਸਾ ਦੇ ਕੇ ਗਏ ਆ ਜੀ, ਬਾਕੀ ਤਾਂ ਹੁਣ ਉਹ ਤੋਂ ਬਾਅਦ ਪਤਾ ਲੱਗੂਗਾ ਜੀ ਸਾਨੂੰ ਇਹ ਮਿਲਦਾ ਜਾਂ ਨਹੀਂ ਮਿਲਦਾ।
ਅਹ ਅੰਕਲ, ਕੀ ਨਾਮ?
ਗੁਰਮੀਤ ਸਿੰਘ।
ਸਰ, ਕਿੰਨਾ ਕੁ ਨੁਕਸਾਨ ਹੋਇਆ?
ਇਹ ਚੌਦਾਂ ਕਿੱਲੇ ਟੋਟਲ ਜਲ ਗਏ ਜੀ।
ਕਿੰਨਾ ਕੁ ਨੁਕਸਾਨ ਹੋਇਆ ਤੇ ਅੱਜ ਕੱਲ੍ਹ ਕਣਕ
ਨਹੀਂ, ਫੁੱਲ ਨੁਕਸਾਨ ਹੈ ਜੀ, ਇਹ ਤੁਹਾਡੇ ਸਾਹਮਣੇ ਹੈਗਾ, ਮੇ- ਮੇਰੇ ਦੱਸਣ ਦੀ ਤਾਂ ਕੋਈ ਲੋੜ ਹੀ ਨਹੀਂ ਹੈ ਇਹਦੇ 'ਚ।
ਥੋੜੇ ਕਿੰਨੇ ਕਿੱਲੇ ਸੀ ਇਹਦੇ?
ਚੌਦਾਂ ਕਿੱਲੇ ਹੈ।
ਤੇ ਬਾਕੀ ਦਊਂ ਵਾਲੇ ਵੀ ਕਹਿੰਦੇ ਆ
ਹਾਂਜੀ, ਉਹ ਵਿੱਚੇ ਸਾਰੇ ਜੀ।
ਇਹ ਵੀ ਠੇਕੇ ਪਰ। ਤੇ ਹੁਣ ਅੱਜ ਮੈਡਮ ਆਈ ਹੈ, ਕੀ ਭਰੋਸਾ?
ਉਹ ਤਾਂ ਹੁਣ ਦੇਖੋ ਜੀ, ਸਰਕਾਰਾਂ ਦੇ ਕੰਮ ਹੈਗੇ, ਕਰਦੇ ਆ ਕਿ ਬਸ ਬਚਨ ਰਹਿ ਜਾਂਦੇ ਹੈਗੇ। ਉਹ ਤਾਂ ਹੁਣ ਬਾਅਦ ਦੀਆਂ ਗੱਲਾਂ ਹੈਗੀਆਂ, ਜਦ ਮੁਆਵਜ਼ਾ ਮਿਲਦਾ ਜਦ ਦੀ ਗੱਲ ਹੈ ਕਿ ਵੀ ਹਾਂ ਮਿਲਦਾ ਨਹੀਂ ਮਿਲਦਾ।
ਕਿਸਾਨਾਂ ਦਾ ਫਸਲਾਂ ਦੇ ਉੱਪਰ ਹੀ ਹੁੰਦਾ ਜੋ ਵੀ ਹੈ ਤੁਹਾਨੂੰ।
ਨਹੀਂ, ਹੁਣ ਮੇਰਾ ਤਾਂ ਇਸੇ ਦੇ ਕਾਰੋਮਦਾਰ ਤਾਂ ਦਸ ਲੱਖ ਦਾ ਇਹ ਨੁਕਸਾਨ ਹੋ ਗਿਆ, ਦਸ ਲੱਖ ਜਿਹੜਾ ਇਹਦੇ ਨਾਲ ਕੰਮ ਕਰਨਾ ਸੀ, ਮੈਂ ਤਾਂ ਵੀਹ ਲੱਖ ਦੇ ਕਰਜ਼ੇ ਹੇਠਾਂ ਅੱਜ ਆ ਗਿਆ।
ਰਾਤੀ ਕਿੰਨੇ ਕੁ ਵਜੇ ਲੱਗ ਅੱਗ ਲੱਗੀ ਹੈ?
ਸੱਤ ਕੁ ਵਜੇ ਲੱਗੀ ਜੀ।
ਬਹੁਤ
ਸਰ, ਰਾਤ ਜਿਹੜੀ ਕਣਕ ਪੂਰੀ ਸੜ ਕੇ ਸੁਆਹ ਹੋ ਗਈ ਹੈ, ਤੁਸੀਂ ਵੀ ਮੌਕੇ ਤੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ?
ਮੋਬਾਈਲ ਪਿੱਛੇ।
ਦੇਖੋ, ਇਹ ਬੜੇ ਦੁੱਖ ਦੀ ਗੱਲ ਹੈ ਬਈ ਜਿਹੜੀ ਰਾਤ ਚੌਦਾਂ ਏਕੜ ਦੇ ਕਰੀਬ ਆ ਜਿਹੜੀ ਅਹ, ਕਣਕ ਆ, ਇਹ ਸੜ ਕੇ ਸੁਆਹ ਹੋ ਗਈ ਹੈ। ਇਹ ਕੁਦਰਤੀ ਕਰੋਪੀ ਆ, ਪਤਾ ਨਹੀਂ ਹੈ ਵੀ ਕਿੱਦਾਂ ਇਹ ਅੱਗ ਲੱਗੀ ਹੈ, ਕਿੱਦਾਂ ਨਹੀਂ ਲੱਗੀ ਹੈ। ਜੋ ਭਾਣਾ ਬੀਤਣਾ ਸੀ ਉਹ ਤਾਂ ਬੀਤ ਲਿਆ, ਔਰ ਮੈਨੂੰ ਇਸ ਗੱਲ ਦਾ ਬੜਾ ਅਫਸੋਸ ਵੀ ਆ। ਔਰ ਮੈਂ ਇਹ ਸਮਝਦਾ ਵੀ ਇਹਨਾਂ ਦੀ ਇਹ ਠੇਕੇ ਤੇ ਲਈ ਹੋਈ ਜ਼ਮੀਨ ਸੀ ਔਰ ਇਹਨਾਂ ਦੀ ਇੰਨੀ ਮਿਹਨਤ ਸੀ ਦਿਨ ਰਾਤ ਦੀ ਕੀਤੀ ਹੋਈ, ਇਹਨਾਂ ਨੇ ਆਪਣਾ ਸਾਰਾ ਜੀ ਜਾਨ ਸਾਰੇ ਪਰਿਵਾਰ ਨੇ ਲਾਇਆ ਸੀ, ਕਿਉਂਕਿ ਠੇਕੇ ਤੇ ਜਿਹੜਾ ਬੰਦਾ ਜ਼ਮੀਨ ਲੈਂਦਾ ਉਹ ਪਹਿਲਾਂ ਤਾਂ ਠੇਕਾ ਦਿੰਦਾ ਤੇ ਉਹਦੇ ਵਿੱਚੋਂ ਮਿਹਨਤ ਕਰਕੇ ਆਪਣੇ ਪਰਿਵਾਰ ਦੇ ਵਿੱਚੋਂ ਆਪਣੇ ਪਰਿਵਾਰ ਨੂੰ ਪਾਲਣ ਦੇ ਲਈ ਮਿਹਨਤ ਕਰਕੇ ਜੋ ਕਰਦਾ ਆਪਣੇ ਹੱਥ ਨਾਲ, ਉਹਦੀ ਉਹ ਕਮਾਈ ਉਹ ਆਪਣੇ ਪਰਿਵਾਰ ਨੂੰ ਖਿਲਾਉਂਦਾ। ਤੇ ਮੈਨੂੰ ਇਹਨਾਂ ਦੇ ਨਾਲ ਬਹੁਤ ਹਮਦਰਦੀ ਆ। ਮੈਂ ਇਹਨਾਂ ਨੂੰ ਪੂਰਾ ਯਕੀਨ ਦਿਵਾਉਂਦਾ ਵੀ ਸਾਡੇ, ਮੈਂ ਇਹ ਗੱਲ ਮਾਨਯੋਗ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਜੀ ਤੱਕ ਪਹੁੰਚਾਊਂਗਾ ਔਰ ਜੋ ਵੀ ਮਦਦ ਸੰਭਵ ਹੋਊਗੀ, ਜੋ ਸਰਕਾਰ ਨੇ ਦੇਣਾ ਉਹ ਤਾਂ ਦੇਣਾ ਹੀ ਦੇਣਾ, ਤੇ ਉਹ ਤੋਂ ਬਿਨਾਂ ਵੀ ਅਸੀਂ ਜੋ ਵੀ ਦੇ ਸਕਦੇ ਹੋਏ, ਕਿਉਂਕਿ ਕੋਡ ਆਫ ਕੰਡਕਟ ਲੱਗਿਆ ਹੋਇਆ, ਮੈਂ ਕਹਿ ਵੀ ਨਹੀਂ ਸਕਦਾ ਕੁਛ, ਪਰ ਜੋ ਵੀ ਅਸੀਂ ਇਹਨਾਂ ਦੀ ਮਦਦ ਕਰ ਸਕਦੇ ਹੋਏ ਜਿਹੜੀਆਂ ਸੰਸਥਾਵਾਂ ਨੇ ਉਹ ਮੈਂ ਆਪਣੇ ਵੱਲੋਂ ਤੇ ਸਰਕਾਰ ਵੱਲੋਂ ਮੈਂ ਬਹੁਤ ਹੀ ਜਲਦੀ, ਇਹ ਨਹੀਂ ਵੀ ਕੋਈ ਦੋ ਚਾਰ ਮਹੀਨੇ ਲੱਗਣਗੇ, ਬਹੁਤ ਜਲਦੀ ਜਿਹੜੀ ਇਹਨਾਂ ਨੂੰ ਮਦਦ ਅਸੀਂ ਕਰਵਾ ਦਾਂਗੇ। ਭਾਵੇਂ ਅਸੀਂ ਇਹਨਾਂ ਦਾ ਜਿਹੜਾ ਘਾਟਾ ਪਿਆ ਉਹ ਪੂਰਾ ਨਹੀਂ ਕਰ ਸਕਦੇ, ਲੇਕਿਨ ਫਿਰ ਵੀ ਅਸੀਂ ਕੋਸ਼ਿਸ਼ ਕਰਾਂਗੇ ਵੀ ਕੁਛ ਨਾ ਕੁਛ ਜਿਹੜਾ ਇਹਨਾਂ ਨੂੰ ਜਿਹੜਾ ਨੁਕਸਾਨ ਹੋਇਆ ਇਹਦਾ ਭਰਪਾਈ ਕਰ ਸਕੀਏ ਅਸੀਂ। ਇਹ ਮੈਂ ਇਹਨਾਂ ਨੂੰ ਯਕੀਨ ਦਿਵਾਉਂਦਾ ਔਰ ਬਹੁਤ ਜਲਦੀ ਅਸੀਂ ਇਹਨਾਂ ਨੂੰ ਇਹ ਜਿਹੜੀ ਅ, ਜੋ ਵੀ ਅਸੀਂ ਮੁਆਵਜ਼ਾ ਹੈ, ਉਹ ਅਸੀਂ ਅ, ਸਰਕਾਰ ਵੱਲੋਂ ਦਵਾਵਾਂਗੇ ਤੇ ਜੋ ਅਸੀਂ ਆਪਣੇ ਵੱਲੋਂ ਕੀਤਾ ਉਹ ਅਸੀਂ ਆਪਣੇ ਵੱਲੋਂ ਕਰਾਂਗੇ।
ਰਾਤ ਚਰਚਾਵਾਂ ਚੱਲ ਰਹੀਆਂ ਸੀ ਵੀ ਕਹਿੰਦੇ ਫਾਇਰ ਬ੍ਰਿਗੇਡ ਦਫ਼ਤਰ ਦੀ ਜਿਹੜੀ ਗੱਡੀ ਬਹੁਤ ਲੇਟ ਪਹੁੰਚੀ, ਸ਼ਾਇਦ ਟਾਈਮ ਸਿਰ ਆ ਜਾਂਦੀ ਤਾਂ ਕਣਕ ਬਚ ਜਾਂਦੀ। ਕੋਈ ਹੋਇਆ ਰਾਤ?
ਦੇਖੋ, ਗੱਲ ਇਹ ਆ ਵੀ ਮ, ਹੋ ਹੋ ਸਕਦਾ ਵੀ ਇਹ ਗੱਲ ਠੀਕ ਵੀ ਹੋਊ ਵੀ ਲੇਟ ਪਹੁੰਚੀ ਆ, ਪਰ ਇਹ ਆ ਵੀ ਗੱਡੀ ਜਦੋਂ ਆਉਂਦੀ ਆ, ਆਉਣ ਚੱਲਣ ਤੋਂ ਲੈ ਕੇ ਇੱਥੇ ਤੱਕ ਪਹੁੰਚਣ ਤੱਕ ਅੱਧਾ ਘੰਟਾ ਅਮ, ਲੱਗ ਹੀ ਜਾਂਦਾ, ਕਿਉਂਕਿ ਟ੍ਰੈਫਿਕ ਵੀ ਬਹੁਤ ਜ਼ਿਆਦਾ ਹੈ। ਔਰ ਕਣਕ ਦੀ ਜਿਹੜੀ ਅੱਗ ਲੱਗਣ ਦੀ ਸਪੀਡ ਆ ਉਹ ਇੰਨੀ ਸੀ ਕਿ ਉਹ, ਰਾਤ ਹਵਾ ਵੀ ਬਹੁਤ ਚੱਲ ਰਹੀ ਸੀ ਔਰ ਕਣਕ ਵੀ ਜਮਾਂ ਸੁੱਕੀ ਪਈ ਹੈ, ਵੱਢ ਵੱਢਣ ਤੇ ਲ- ਤੇ ਆਈ ਹੋਈ ਸੀ, ਵਾਢੀ ਤੇ ਆਈ ਹੋਈ ਸੀ, ਤੇ ਇਸ ਕਰਕੇ ਅ, ਮਤਲਬ ਉਹ ਵੀ ਅਸੀਂ ਦੇਖਦੇ ਹਾਂ, ਕਰਾਉਂਦੇ ਹਾਂ ਵੀ ਗੱਡੀ ਕਿਉਂ ਲੇਟ ਪਹੁੰਚੀ ਆ, ਉਹਦੀ ਅਸੀਂ ਅਲੱਗ ਤੌਰ ਤੇ ਜਿਹੜੀ ਇਨਕੁਆਇਰੀ ਉਹ ਕਰਵਾਵਾਂਗੇ।
ਕਿੰਨੇ ਟਾਈਮ ਤੱਕ ਮੁਆਵਜ਼ਾ ਮਿਲ ਸਕਦਾ ਹੈ?
ਮੇਰਾ ਖਿਆਲ ਆ ਵੀ ਅਸੀਂ ਮ, ਹੱਦ ਪੰਦਰਾਂ ਵੀਹ ਦਿਨ ਦੇ ਵਿੱਚ ਇਹਨਾਂ ਨੂੰ ਜਿਹੜਾ ਮੁਆਵਜ਼ਾ ਉਹ ਪਹੁੰਚ।
ਇੱਕ ਇੱਕ ਮਿੰਟ ਮੈਮ, ਰਾਤੀ ਅੱਗ ਲੱਗੀ ਹੈ, ਕਿੰਨਾ ਕੁ ਨੁਕਸਾਨ ਹੋਇਆ? ਤੁਸੀਂ ਮੌਕੇ ਤੇ ਆਏ?
ਜੀ, ਇਹ ਅ, Desu Majra ਦੇ ਵਿੱਚ ਜੀ ਅੱਗ ਲੱਗੀ ਹੈ। ਦਸ ਬਾਰਾਂ ਏਕੜ ਜ਼ਮੀਨ ਹੈ ਜਿਹੜੀ,
ਚੌਦਾਂ ਏਕੜ ਸੀ। ਚੌਦਾਂ ਏਕੜ।
ਟੋਟਲ ਚੌਦਾਂ ਏਕੜ ਹੈ, ਨਾਲ ਦਾਊ ਦੀ ਵੀ ਜ਼ਮੀਨ ਜਿਹੜੀ ਨਾਲ ਟੱਚ ਹੁੰਦੀ ਹੈ, ਤੇ ਅ, ਚੌਦਾਂ ਏਕੜ ਜ਼ਮੀਨ ਦਾ ਸ਼ਾਇਦ ਕਿਸੇ ਨੇ ਕੋਈ ਤੀਲੀ ਸਿੱਟਤੀ ਜਾਂ ਉੱਤੋਂ ਤਾਰ ਸਪਾਰਕ ਕਰ ਗਈ।
ਟੋਟਲ।
ਤੇ ਪਰ ਅਸੀਂ ਸਰਕਾਰ ਪੂਰਾ ਜਿਹੜਾ ਡਟ ਕੇ ਕਿਸਾਨਾਂ ਦੇ ਨਾਲ ਖੜੇ ਆ ਇੱਥੇ। ਇਹਨਾਂ ਨੂੰ ਕਿਹਾ ਵੀ ਕਿਸੇ ਗੱਲ ਦੀ ਫਿਕਰ ਨਹੀਂ ਕਰਨੀ, ਸਰਕਾਰਾਂ ਅ, ਸਾਥ ਦੇਣ ਲਈ ਬਣੀਆਂ ਹੁੰਦੀਆਂ। ਤੇ ਜਿੰਨਾ ਇਹਨਾਂ ਦਾ ਮੁਆਵਜ਼ਾ ਹੈ, ਅ, ਤਹਿਸੀਲਦਾਰ ਪਟਵਾਰੀ ਰਾਤ ਵੀ ਆਏ ਹੋਏ ਸੀ ਤੇ ਹੁਣ ਵੀ ਪਹੁੰਚੇ ਹੋਏ ਨੇ। ਪੂਰੇ ਦਾ ਪੂਰਾ ਰਕਬਾ ਜਿਹੜਾ ਮਿਣਤੀ ਕਰਕੇ ਮੁਆਵਜ਼ਾ ਛੇਤੀ ਤੋਂ ਛੇਤੀ ਇਹਨਾਂ ਦਾ ਪਹੁੰਚਦਾ ਕਰ ਦਿੱਤਾ ਜਾਊਗਾ। ਮੁੱਖ ਮੰਤਰੀ ਸਾਹਿਬ ਨੇ ਪਰਸਨਲੀ ਜਿਹੜਾ ਅ, ਇੱਥੇ ਕਿਸਾਨ ਵੀਰਾਂ ਨੂੰ ਕਿਹਾ ਵੀ ਕਿਸੇ ਗੱਲ ਦੀ ਕੋਈ ਫਿਕਰ ਨਹੀਂ ਕਰਨੀ ਹੈਗੀ, ਸਰਕਾਰ ਉਹਨਾਂ ਨਾਲ ਖੜੀ ਹੈ।
ਮੈਡਮ, ਇੱਥੇ ਜਾਮ ਨੂੰ ਲੈ ਕੇ ਵੀ ਜਿਹੜੇ ਸਵਾਲ ਉੱਠਦੇ ਆ ਵੀ ਬਹੁਤ ਜ਼ਿਆਦਾ ਜਾਮ ਵੀ ਲੱਗਦਾ ਇੱਥੇ, ਤੁਹਾਨੂੰ ਹੁਣ ਵੀ ਪਿੰਡ ਵਾਲੇ ਦੱਸ ਰਹੇ ਸੀਗੇ।
ਹਾਂਜੀ ਹਾਂਜੀ, ਇੱਥੇ ਅਸਲ 'ਚ ਜਿਹੜਾ ਰੇਹੜੀ ਕਲਚਰ ਹੈ ਨਾ ਅ, ਬਾਹਰ ਸੜਕਾਂ ਦੇ ਉੱਤੇ ਪੁਰਾਣਾ ਲੱਗਦਾ ਹੈ, ਤੇ ਉਹਨਾਂ ਨੂੰ ਸਮਝਾ ਰਹੇ ਆ ਵੀ ਇਸ ਚੀਜ਼ ਨੂੰ ਚੱਕੋ, ਕਿਉਂਕਿ ਦਿੱਕਤ ਆਉਂਦੀ ਹੈ, ਜਿਵੇਂ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਜਦੋਂ ਆ ਰਹੀਆਂ ਸੀ ਤਾਂ ਕਿਤੇ ਨਾ ਕਿਤੇ ਉਹ ਜਾਮ ਉਸ ਚੀਜ਼ ਉੱਤੇ ਲੱਗ ਜਾਂਦਾ ਆ। ਪੁਲ ਬਣਨ ਨਾਲ ਪਹਿਲਾਂ ਨਾਲੋਂ ਕੁਝ ਰਾਹਤ ਤੇ ਮਿਲੀ ਹੈ, ਪਰ ਅਸੀਂ ਅ, ਲੱਗੇ ਹੋਏ ਆ ਕਿ ਉਹਨਾਂ ਨੂੰ ਸਮਝਾ ਬੁਝਾ ਕੇ ਕਿਸੇ ਹੋਰ ਜਗ੍ਹਾ ਉੱਤੇ ਚੇਂਜ ਕੀਤਾ ਜਾਵੇ। ਉਹ ਵੀ ਜਿਹੜਾ ਹੈਗਾ ਇੱਕ ਫਾਇਰ ਬ੍ਰਿਗੇਡ ਵੀ ਅਸੀਂ ਇੱਥੇ ਪੱਕਾ ਖੜਾ ਕਰਦੇ ਜਿੰਨਾ ਟਾਈਮ ਵਾਢੀ ਦਾ ਕੰਮ ਚੱਲ ਰਿਹਾ।
ਕਿੰਨੇ ਕੁ ਸਮੇਂ ਤੱਕ ਮੈਡਮ ਮੁਆਵਜ਼ਾ ਮਿਲ ਜਾਵੇਗਾ?
ਮੁਆਵਜ਼ਾ ਜਲਦੀ ਤੋਂ ਜਲਦੀ ਜੀ, ਬਸ ਆ ਜਦੋਂ ਤਹਿਸੀਲਦਾਰ ਸਾਹਿਬ ਨੇ ਭੇਜ ਦਿੱਤਾ ਤੇ ਹੋਰ ਹਫਤੇ ਦੇ ਵਿੱਚ ਇਹਨਾਂ ਦਾ ਜਿਹੜਾ ਮੁਆਵਜ਼ਾ ਹੈ, ਜਿੰਨਾ ਪ੍ਰੋਸੀਜਰ ਬਣਦਾ ਹੈ, ਕੋ ਇਹ ਬੇ- ਨਿਸ਼ਚਿੰਤ ਰਹਿਣ ਜੀ, ਜਿਨ੍ਹਾਂ ਦੇ ਜਿੰਨੇ ਵੀ ਕਿਸਾਨ ਇੱਥੇ ਜਿਨ੍ਹਾਂ ਦੀ ਜ਼ਮੀਨ ਇੱਥੇ ਆਉਂਦੀ ਹੈ, ਨਿਸ਼ਚਿੰਤ ਰਹਿਣ। ਇਹ ਕੰਮ ਹੁਣ ਸਰਕਾਰ ਦਾ, ਸਰਕਾਰ ਦੀ ਜ਼ਿੰਮੇਵਾਰੀ ਹੈ ਇਹਦਾ ਮੁਆਵਜ਼ਾ ਦੇਣਾ ਜੀ।